ਤੇ ਲਓ ਜੀ, ਕੀ ਤੁਸੀਂ ਵੀ ਬਣਾਉਂਦੇ ਹੋ ਕਦੀ ਇਸ ਤਰ੍ਹਾਂ ਦੀ ਇੱਕ ਦਾਲ ਦੇ ਨਾਲ ਦੋ ਚੀਜ਼ਾਂ ਖਾਣ ਵਾਲੀਆਂ? ਦੇਖੋ ਜੀ, ਮੈਂ ਇੱਕ ਬਣੀ ਹੋਈ ਹੈ ਸਬਜ਼ੀ ਤੇ ਇਹ ਬਣਾਈ ਹੈ ਖਾਣ ਵਾਸਤੇ ਵੜੇ। ਇੱਕ ਮੂੰਗ ਦੀ ਦਾਲ ਸਭ ਤੋਂ ਤਾਕਤਵਰ ਹੁੰਦੀ ਹੈ। ਲਓ ਜੀ, ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਤੁਹਾਡਾ ਸਵਾਗਤ ਕਰਦੀ ਹਾਂ ਜੀ। ਅੱਜ ਬਣਾਉਣ ਲੱਗੇ ਸੀ ਆਪਾਂ ਮੂੰਗੀ ਦੇ ਵੜੇ, ਮੂੰਗੀ ਦੀ ਦਾਲ ਦੇ ਵੜੇ ਹੁੰਦੇ ਨਾ। ਆਹ ਦੇਖੋ ਜੀ, ਮੈਂ ਦਾਲ ਭਿਗੋ ਲਈ ਸੀਗੀ। ਆਹ ਦੇਖੋ, ਤੁਹਾਨੂੰ ਦਿਖ ਰਹੀ ਹੋਣੀ ਨਾ ਯੈਲੋ ਦਾਲ ਜਿਹਨੂੰ ਕਹਿ ਦਿੰਦੇ ਆਪਾਂ, ਮੂੰਗੀ ਧੋਤੀ ਕਹਿ ਦਿੰਦੇ ਆ ਜਿਹਨੂੰ। ਇਹ ਵਾਲੀ ਦਾਲ ਦੇ ਬਣਾਉਂਗੀ। ਪਹਿਲਾਂ ਪਿਛਲੇ ਵੀਡੀਓਜ਼ ਤੁਸੀਂ ਦੇਖਿਆ ਮੇਰੇ ਚੈਨਲ, ਉਸ ਵੀਡੀਓ ਨੂੰ ਪਿਆਰ ਵੀ ਬਹੁਤ ਜ਼ਿਆਦਾ ਦਿੱਤਾ, thank you. ਮੈਂ ਵੀ ਬਣਾਉਣ ਲੱਗੀ ਸੀ, ਮੈਂ ਕਿਹਾ ਚਲੋ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਹਾਂ। ਤੇ ਇੱਧਰ ਮੈਂ ਨਾ ਕਾਲੀਆਂ ਮਿਰਚਾਂ ਦੋ ਤਿੰਨ ਦਿਨ ਹੋ ਗਏ ਧੁੱਪੇ ਸੁਕਾ ਰਹੀ ਸੀ, ਤੇ ਸਭ ਤੋਂ ਪਹਿਲਾਂ ਮੈਂ ਇਹਨਾਂ ਨੂੰ ਪੀਸ ਲੈਂਦੀ ਹਾਂ ਤੇ ਇਹ ਦਾਲ ਨੂੰ ਫਿਰ ਆਪਾਂ ਪੀਸਾਂਗੇ। ਕਿਹਦੇ ਇਹਦੇ ਵਿੱਚ ਕੀ ਪਾਉਣਾ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰੂੰਗੀ। ਜਿਵੇਂ ਕਰੂੰਗੀ ਵੀਡੀਓ ਨੂੰ ਇੱਕ ਤਾਂ ਸਕਿਪ ਨਾ ਕਰਿਆ ਕਰੋ, ਪੂਰੀ ਦੇਖਿਆ ਕਰੋ। ਤੇ ਜਿੱਦਾਂ ਬਣਾਉਂਗੀ ਮੈਂ ਦੱਸੂੰਗੀ। ਇਸੇ ਵੀਡੀਓ ਸੌਰੀ ਇਸੇ ਦਾਲ ਦੇ ਇੱਕ ਦੋ ਚੀਜ਼ਾਂ ਬਣਾਉਂਗੀ ਅੱਜ ਮੈਂ, ਤੇ ਉੱਦਾਂ ਹੀ ਤੁਹਾਡੇ ਨਾਲ ਦਿਖਾਉਂਗੀ। ਤੇ ਇਹ ਮਿਰਚਾਂ ਤਾਂ ਮੈਂ ਵੈਸੇ ਪੀਸੀਆਂ ਜੀ, ਜਿਵੇਂ ਆਪਾਂ ਨੂੰ ਦਹੀਂ ਦੂਹੀਂ 'ਚ ਜ਼ਰੂਰਤ ਪੈਂਦੀ ਹੈ ਨਾ, ਤੇ ਮੈਂ ਹਮੇਸ਼ਾ ਘਰ ਦੀ ਹੀ ਕਾਲੀ ਮਿਰਚ ਪੀਸਦੀ ਹੁੰਨੀ ਆ। ਤੇ thank you ਤੁਹਾਡਾ, ਮੇਰੇ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਹੋ, ਮੈਨੂੰ ਇੰਨਾ ਸਪੋਰਟ ਕਰਦੇ ਹੋ। ਤੇ ਇਹਦੇ 'ਚ ਪਾ ਲਈਆਂ ਸੀਗੀਆਂ। ਤੇ ਲਓ ਜੀ, ਇੱਧਰ ਮੈਂ ਸੱਚ ਬਾਅਦ 'ਚ ਪਾ ਲੂੰਗੀ, ਇਹਨੂੰ ਪਹਿਲਾਂ ਮੈਂ ਦਾਲ ਧਰ ਦੇਵਾਂ, ਦਾਲ ਪੀਸ ਦੇਵਾਂ। ਤੇ ਆਹ ਦੇਖੋ ਜੀ, ਇਹਦੇ ਵਿੱਚ ਪਾ ਲੈਣੀ ਆਪਾਂ ਦਾਲ। ਇਹਦੇ ਵਿੱਚ ਆ ਦਾਲ ਪਾ ਲਈ ਜੀ, ਠੀਕ ਹੈ। ਥੋੜਾ ਜਿਹਾ ਆਪਾਂ ਟੇਸਟ ਅਨੁਸਾਰ ਨਮਕ ਪਾਣਾ ਹੈ। ਆ ਦੇਖੋ, ਹਲਕਾ ਜਿਹਾ ਨਮਕ ਪਾਣਾ, ਜ਼ਿਆਦਾ ਨਹੀਂ ਪਾਣਾ ਹੈਗਾ, ਕਿਉਂਕਿ ਆਪਾਂ ਇਹਦੀਆਂ ਦੋ ਚੀਜ਼ਾਂ ਬਣਾਉਣੀਆਂ ਤੇ ਦੋਨਾਂ ਚੀਜ਼ਾਂ 'ਚ ਵੀ ਜਿਸ ਤਰ੍ਹਾਂ ਪਾਉਂਗੇ। ਇਹ ਪਾ ਲੈਣੀ ਆਪਾਂ ਥੋੜੀ ਜਿਹੀ ਹਿੰਗ, ਜ਼ਿਆਦਾ ਹਿੰਗ ਨਹੀਂ ਪਾਣੀ ਹੈਗੀ, ਬਿਲਕੁਲ ਮਾਮੂਲੀ ਜਿਹੀ ਪਾਣੀ ਹੈ, ਠੀਕ ਹੈ। ਤੇ ਮੈਨੂੰ ਕਾਲੀ ਮਿਰਚ ਦੀ ਵੀ ਲੋੜ ਸੀ, ਤੇ ਹੁਣ ਇਹਦੇ ਵਿੱਚ ਥੋੜੀ ਜਿਹੀ ਪਾ ਲਾਂਗੇ ਆਪਾਂ ਕਾਲੀ ਮਿਰਚ, ਤੇ ਥੋੜਾ ਜਿਹਾ ਪਾ ਲਾਂਗੇ ਇਹਦੇ ਵਿੱਚ ਆਪਾਂ ਪਾਣੀ, ਹਲਕਾ ਜਿਹਾ ਪਾਣੀ ਪਾਣਾ, ਜ਼ਿਆਦਾ ਪਾਣੀ ਨਹੀਂ ਪਾਣਾ। ਮਿਰਚ ਇੰਨੀ ਕਾਲੀ ਤੇਜ਼ ਹੈ ਨਾ। ਤੇ ਲਓ ਜੀ, ਆ ਪੀ ਲਿਆ ਆਪਾਂ ਚੰਗੀ ਤਰ੍ਹਾਂ, ਠੀਕ ਹੈ। ਤੇ ਇਹਦੇ ਵਿੱਚ ਹੁਣ ਆਪਾਂ ਕਰ ਲਾਂਗੇ ਥੋੜੀ ਜਿਹੀ ਸੂਜੀ ਮਿਕਸ। ਸੂਜੀ ਜਿਹੜੀ ਹੈ ਨਾ ਆਪਾਂ ਅਲੱਗ ਤੋਂ ਭਿਗੋ ਕੇ ਰੱਖਾਂਗੇ। ਸੂਜੀ ਤੁਸੀਂ ਆਪਣੇ ਟੇਸਟ ਅਨੁਸਾਰ ਜਿੰਨੀ ਤੁਸੀਂ ਬਣਾਉਣਾ ਚਾਹੁੰਦੇ ਹੋ, ਠੀਕ ਹੈ। ਮਤਲਬ ਮੈਂ ਤੇ ਬਣਾਉਣੇ ਨੇ ਵੜੇ ਖਾਣ ਵਾਲੇ ਵੀ ਤੇ ਸਬਜ਼ੀ 'ਚ ਵੀ ਯੂਜ਼ ਕਰਾਂਗੀ ਇਹਨੂੰ, ਠੀਕ ਹੈ। ਤੇ ਆ ਲਓ ਜੀ, ਇਹ ਮੈਂ ਲੈ ਲਈ ਸੂਜੀ, ਛਾਣ ਕੇ ਤੁਸੀਂ ਸੂਜੀ ਅੱਧੀ ਕੌਲੀ ਤੋਂ ਵੀ ਘੱਟ। ਇਹਨੂੰ ਹੁਣ ਆਪਾਂ ਨਾ ਪਹਿਲਾਂ ਹੀ ਭਿਗੋ ਕੇ ਰੱਖ ਲੈਣਾ, ਪਾਣੀ ਪਾ ਕੇ ਇਹਨੂੰ ਪਹਿਲਾਂ ਹੀ ਭਿਗੋ ਕੇ ਰੱਖ ਲੈਣਾ। ਔਰ ਇਹ ਵੀ ਜਿਹੜਾ ਆਪਾਂ ਪੀਸਿਆ ਨਾ, ਆਹ ਦੇਖੋ, ਇਹਨੂੰ ਚੰਗੀ ਤਰ੍ਹਾਂ ਰਲਾ ਲੈਣਾ।
ਇਹ ਸੂਜੀ ਚੰਗੀ ਤਰ੍ਹਾਂ ਫੁੱਲ ਜੇਗੀ, ਠੀਕ ਹੈ। ਇਹ ਵੀ ਆਪਾਂ ਇਹਨੂੰ ਢੱਕ ਕੇ ਰੱਖ ਦਾਂਗੇ। ਤੇ ਆ ਦੇਖੋ, ਆ ਮਟੀਰੀਅਲ ਸਾਡਾ ਬਣ ਕੇ ਤਿਆਰ ਹੋ ਗਿਆ ਨਾ। ਤੇ ਇਹਨੂੰ ਵੀ ਆਪਾਂ ਹੁਣ ਥੋੜੀ ਦੇਰ ਲਈ ਰੈਸਟ ਤੇ ਰੱਖ ਦਾਂਗੇ। ਇਹ ਥੋੜੀ ਦੇਰ ਲਈ ਪਿਆ ਰਹੇਗਾ, ਬਾਅਦ ਚ ਇਹਨੂੰ ਕੱਢਦੇ ਆਪਾਂ। ਤੇ ਤਦ ਤੱਕ ਆਪਾਂ ਕਰਦੇ ਹਾਂ ਉਹਨਾਂ ਨੂੰ ਮਸਾਲਾ ਤਿਆਰ। ਇੱਕ ਡੇਢ ਘੰਟਾ ਆਪਾਂ ਇਹਨੂੰ ਰੈਸਟ ਤੇ ਰੱਖਣਾ ਪਹਿਲਾਂ, ਠੀਕ ਹੈ ਜੀ। ਤੇ ਲਓ ਜੀ, ਇਹ ਆਪਣਾ ਬੈਟਰ ਹੋ ਗਿਆ ਤਿਆਰ, ਠੀਕ ਹੈ। ਆਪਾਂ ਦੇਖ ਰੱਖ ਲੈਣਾ। ਜੇਕਰ ਤੁਹਾਨੂੰ ਲੱਗਦਾ ਨਾ ਥੋੜਾ ਬਹੁਤ ਪਤਲਾ ਹੋ ਗਿਆ, ਤੇ ਤੁਸੀਂ ਇਹਦੇ ਵਿੱਚ ਨਾ ਵੇਸਣ ਵਗੈਰਾ ਵੀ ਥੋੜਾ ਜਿਹਾ ਪਾ ਸਕਦੇ ਹੋ, ਠੀਕ ਹੈ। ਤੇ ਆ ਦੇਖੋ, ਬੈਟਰ ਬਿਲਕੁਲ ਵਧੀਆ ਤਰੀਕੇ ਨਾਲ ਬਣ ਗਿਆ। ਇਹ ਵਾਲਾ ਜਿਹੜਾ ਮੈਂ ਬਣਾਣੀ, ਇਹ ਸਿੰਪਲ ਵਾਲਾ ਬਣਾ ਰਹੀ ਹਾਂ ਮੈਂ, ਠੀਕ ਹੈ। ਇਹ ਦੇਖੋ, ਇਹ ਮੈਂ ਬਿਲਕੁਲ ਜਿਵੇਂ ਨਾਰਮਲ ਆਪਾਂ ਸਬਜ਼ੀ ਬਣਾਣੀ ਹੈ, ਇਹ ਸਬਜ਼ੀ ਵਾਲੇ ਨੇ। ਤੇ ਮੈਂ ਪਹਿਲਾਂ ਇਹਨਾਂ ਨੂੰ ਕੱਢ ਲਾਂਗੀ। ਤੇਲ ਕਰ ਲਿਆ ਮੈਂ ਗਰਮ, ਠੀਕ ਹੈ ਜੀ। ਤੇ ਮੈਨੂੰ ਪਹਿਲਾਂ ਵੀ ਕਿਸੇ ਭੈਣ ਨੇ ਕਮੈਂਟ ਕੀਤਾ ਸੀ ਤੇ ਤੁਸੀਂ ਪਾਣੀ ਦਾ ਹੱਥ ਲਾਇਆ ਕਰੋ, ਤੁਹਾਡੇ ਵਧੀਆ ਨਹੀਂ ਹੈਗੇ ਭੱਲੇ। ਤੇ ਸਿਸਟਰ ਕਿੱਦਾਂ ਕਹਿਣਾ, ਆਪਾਂ ਖਾਣੇ ਹੀ ਨੇ, ਆਪਾਂ ਕਿਹੜਾ ਇੱਥੇ ਕੋਈ ਸਪੈਸ਼ਲ ਕੋਈ ਆਪਾਂ ਕੰਪੀਟੀਸ਼ਨ ਜਿੱਤਣਾ ਹੈ ਨਾ ਜੀ। ਤੇ ਆ ਦੇਖੋ, ਇੱਦਾਂ ਕਰਕੇ ਬਣਾ ਲੈਂਦੇ ਆ। ਇੱਕ ਤਰੀਕਾ ਤੁਹਾਨੂੰ ਮੈਂ ਹੋਰ ਦੱਸਦੀ ਆ। ਆ ਦੇਖੋ, ਬਹੁਤ ਵਾਇਰਲ ਹੋ ਰਹੀਆਂ ਨੇ ਇਹ ਚੀਜ਼ਾਂ ਵੀ, ਚਲੋ ਆਪਾਂ ਦੇਖ ਹੀ ਲੈਂਦੇ ਹਾਂ, ਆਪਾਂ ਵੀ ਸਿੱਖ ਲੈਂਦੇ ਹਾਂ ਕੁਛ ਨਾ ਕੁਛ। ਆ ਦੇਖੋ, ਛਾਨਣੀ ਲੈ ਲੈਣੀ ਹੈ, ਛਾਨਣੀ ਲੈ ਕੇ ਇੱਦਾਂ ਜੇਕਰ ਆਪਾਂ ਸਟਾਈਲਿਸ਼ ਬਣਾਉਣੇ ਆ ਤਾਂ ਬਣਾ ਕੇ ਦੇਖਦੀ ਆ। ਵੈਸੇ ਮੈਂ ਕਦੀ ਬਣਾਇਆ ਨਹੀਂ ਹੈਗਾ। ਦੇਖੋ, ਇੱਦਾਂ ਇੱਦਾਂ ਕਰਕੇ ਦੇਖ ਲੈਂਦੇ ਆ ਜੀ ਬਣਾ ਕੇ। ਬਣਾਉਣੇ ਕਹਿਣਾ ਕਰਕੇ ਵੇਖਣ 'ਚ ਤਾਂ ਕੋਈ ਹਰਜ ਨਹੀਂ ਹੈਗਾ। ਥੋੜਾ ਜਿਹਾ ਮੇਰਾ ਬੈਟਰ ਨਾ ਵੈਸੇ ਹਲਕਾ ਜਿਹਾ ਪਤਲਾ ਹੀ ਹੋ ਗਿਆ, ਤੇ ਤੁਸੀਂ ਬਸ ਪਾਣੀ ਨਹੀਂ ਘੱਟ ਹੀ ਪਾਣਾ, ਮੇਰੇ ਕੋਲੋਂ ਪਾਣੀ ਪੈ ਗਿਆ ਸ਼ਾਇਦ ਜ਼ਿਆਦਾ। ਆ ਦੇਖੋ, ਇੱਦਾਂ ਵਿੱਚ ਉਂਗਲੀ ਦੇ ਨਾਲ ਇੱਦਾਂ ਚੱਕ ਲੈਣਾ, ਇੱਦਾਂ ਰੱਖ ਦੇਣਾ। ਦੇਖਦੇ ਆ, ਆਪਣੇ ਆਪਣੇ ਸਭ ਦੇ ਤਰੀਕੇ ਨੇ, ਸਭ ਅਲੱਗ ਅਲੱਗ ਕਰਕੇ ਇੱਦਾਂ ਆਪਾਂ ਪਾ ਲੈਂਦੇ ਹਾਂ। ਥੋੜਾ ਜਿਹਾ ਜ਼ਿਆਦਾ ਗਾੜਾ ਜਿਹਾ ਹੋਵੇ ਨਾ, ਥੋੜਾ ਜਿਹਾ ਮੇਰੇ ਕੋਲ ਪਤਲਾ ਹੋਣ ਦੀ ਬਜਾਏ ਨਾ ਹੋ ਗਿਆ। ਤੇ ਗਾਇਜ਼, ਮੈਂ ਇਹਨਾਂ ਪੰਗਿਆਂ 'ਚ ਪੈਣਾ ਨਹੀਂ ਚਾਹੁੰਦੀ, ਬਿਲਕੁਲ ਸਿੰਪਲ ਬਣਾ ਲੈਂਦੀ ਹਾਂ ਕਿਉਂਕਿ ਤੇਲ ਬਹੁਤ ਜਲਦੀ ਗਰਮ ਹੋ ਗਿਆ। ਤੇ ਆ ਦੇਖੋ ਜੀ, ਇਹ ਬਣਾ ਲੈਣੇ ਨੇ ਆਪਾਂ ਸਿੰਪਲ ਵੜੇ ਜਿਨ੍ਹਾਂ ਨੂੰ ਬੋਲਦੇ ਆ। ਵੈਸੇ ਖਾਣੇ 'ਚ ਵੀ ਬਹੁਤ ਟੇਸਟੀ ਲੱਗਦੇ ਆ, ਪਰ ਖਾਣ ਵਾਲੇ ਜਿਹੜੇ ਮੈਂ ਬਣਾਉਂਗੀ ਨਾ, ਉਹ ਤੁਹਾਨੂੰ ਮੈਂ ਦੱਸਦੀ ਹਾਂ, ਉਹਦੇ ਵਿੱਚ ਆਪਾਂ ਕੁਝ ਹੋਰ ਵੀ ਪਾ ਸਕਦੇ ਆ। ਜੋ ਚੀਜ਼ ਪਾਉਂਗੀ ਉਹ ਵੀ ਤੁਹਾਡੇ ਨਾਲ ਮੈਂ ਸ਼ੇਅਰ ਕਰੂੰਗੀ। ਲਓ ਜੀ, ਲਓ ਜੀ, ਅੱਜ ਸਪੈਸ਼ਲੀ ਡਿਮਾਂਡ ਸਰਦਾਰ ਜੀ ਦੀ ਸੀ, ਕਹਿੰਦੇ ਭੱਲੇ ਤਾਂ ਤੂੰ ਬਣਾਏ, ਵੜੇ ਨਹੀਂ ਬਣਾ ਰਹੀ ਮੂੰਗ ਦੀ ਦਾਲ ਵਾਲੇ। ਮੈਂ ਕਿਹਾ ਚਲੋ ਮਣਾ ਅੱਜ ਉਹ ਵੀ ਬਣਾ ਕੇ ਤੁਹਾਨੂੰ ਖਵਾਨੀ ਆ, ਤੇ ਨਾਲੇ ਮੈਂ ਵੀਡੀਓ ਵੀ ਬਣ ਜਾਏਗੀ, ਮੇਰਾ ਵਲੌਗ ਬਣ ਜਾਏਗਾ ਵਧੀਆ, ਨਾਲੇ ਤੁਹਾਡੇ ਇਹ ਵੀ ਡਿਮਾਂਡ ਪੂਰੀ ਕਰ ਦੇਣੀ ਆ। ਤੇ ਆ ਦੇਖੋ, ਇੱਦਾਂ ਕਰਕੇ ਆਪਾਂ ਇਹਨਾਂ ਨੂੰ ਹੁਣ ਕੱਢ ਲਾਂਗੇ, ਰਾੜ ਲਾਂਗੇ ਚੰਗੀ ਤਰ੍ਹਾਂ, ਠੀਕ ਹੈ ਜੀ। ਤੇ ਲਓ ਜੀ, ਆਪਾਂ ਇਹਨਾਂ ਨੂੰ ਕੱਢ ਲੈਂਦੇ ਹਾਂ ਹੁਣ। ਲਓ ਜੀ, ਇੱਦਾਂ ਕਰਕੇ ਆਪਾਂ ਸਾਰੇ ਹੁਣ ਆਹ ਵਾਲੇ ਤਾਂ ਆਪਾਂ ਵੜੇ ਬਣਾ ਲਏ ਨੇ, ਠੀਕ ਹੈ ਜੀ। ਹੁਣ ਆਪਾਂ ਜਿਹੜੇ ਬਣਾਵਾਂਗੇ, ਇਹ ਬਣਾਵਾਂਗੇ ਆਪਾਂ ਖਾਣ ਵਾਲੇ। ਆਹ ਲਓ ਜੀ, ਇਹਦੇ ਵਿੱਚ ਮੈਂ ਆਹ ਦੇਖੋ, ਇਹਦੇ ਹੋ ਗਿਆ ਨਾ ਬੈਟਰ, ਇਹਦੇ ਵਿੱਚ ਆਪਾਂ ਕਰ ਲੈਣੀ। ਹੁਣ ਆਪਾਂ ਸੂਜੀ ਭਿਗੋਈ ਹੋਈ ਹੈ ਨਾ ਜਿਹੜੀ, ਆਹ ਦੇਖੋ ਸੂਜੀ ਭਿਗੋਈ ਹੋਈ ਹੈ ਆਪਾਂ। ਸੂਜੀ ਦੇਖੋ ਕਿੰਨੀ ਗਾੜ੍ਹੀ ਹੋ ਗਈ ਹੈ ਨਾ। ਹੁਣ ਇਹ ਵਾਲੇ ਨਾ, ਆਹ ਦੇਖੋ ਕਿੰਨੀ ਥਿਕਨੈਸ ਜਿਹੀ ਹੋ ਗਈ ਇਹਦੇ 'ਚ, ਆਹ ਦੇਖੋ, ਠੀਕ ਹੈ ਜੀ। ਹੁਣ ਇਹਦੇ ਵਿੱਚ ਆਪਣਾ ਆਹ ਵਾਲਾ ਬੈਟਰ ਮਿਲਾ ਲਾਂਗੇ। ਇਹ ਵਾਲਾ ਬਹੁਤ ਟੇਸਟੀ ਵੀ ਬਣਦੇ ਆ, ਬਹੁਤ ਅੱਛੇ ਵੀ ਬਣਦੇ ਆ। ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਇਹਦੇ 'ਚ ਰਲਾ ਲਾਂਗੇ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਹੋਰ ਚੀਜ਼ਾਂ, ਉਹ ਵੀ ਤੁਹਾਨੂੰ ਮੈਂ ਦਿਖਾਉਂਦੀ ਹਾਂ।
ਤੇ ਲਓ ਜੀ, ਸਬਜ਼ੀ ਵਾਲੇ ਵੜੇ ਆਪਾਂ ਬਿਲਕੁਲ ਹੁਣ ਤਿਆਰ ਕਰ ਲਾਂਗੇ। ਇਹ ਫਿਰ ਆਪਾਂ ਮਸਾਲਾ ਮਸੂਲਾ ਜਦ ਤੱਕ ਤਿਆਰ ਕਰਾਂਗੇ ਸਾਰੇ ਨਾ, ਆਪਾਂ ਸਬਜ਼ੀ ਬਣਾਵਾਂਗੇ ਤੇ ਬਾਕੀ ਜੋ ਖਾਣ ਵਾਲੇ ਆ ਉਹਦੇ ਵਿੱਚ ਕੀ ਕੀ ਮਟੀਰੀਅਲ ਪਾਵਾਂਗੇ ਉਹ ਵੀ ਦੱਸਾਂਗੇ। ਤੇ ਜਿਹੜੀ ਮੈਂ ਚਟਨੀ ਬਣਾਉਂਦੀ ਹੁੰਦੀ ਹਾਂ ਨਾ, ਇਹ ਵਾਲੀ ਮੂੰਗਫਲੀ ਦੀ ਨਾਰੀਅਲ ਵਾਲੀ, ਬਹੁਤ ਟੇਸਟੀ ਬਣਦੀ ਹੈ ਤੇ ਤਾਕਤਵਰ ਵੀ ਬਹੁਤ ਹੁੰਦੀ ਹੈ। ਤੇ ਜੇਕਰ ਤੁਸੀਂ ਕਦੇ ਦੇਖੋ ਨਾ, ਚਾਵਲਾਂ ਨਾਲ ਵੀ ਖਾ ਕੇ ਦੇਖਿਓ ਜਾਂ ਪਰੌਂਠੀ ਨਾਲ ਵੀ, ਇਹ ਵਾਲੀ ਚਟਨੀ ਬਹੁਤ ਵਧੀਆ ਹੁੰਦੀ ਹੈ।
ਤੇ ਲਓ ਗਾਇਜ਼, ਉਹ ਬਣਾ ਲਏ ਨੇ ਨਾ ਆਪਾਂ, ਉਹ ਸਬਜ਼ੀ ਲਈ ਬਣਾਏ, ਤੇ ਹੁਣ ਆਪਾਂ ਬਣਾਵਾਂਗੇ ਖਾਣ ਲਈ ਵੜੇ, ਜਿਨ੍ਹਾਂ ਨੂੰ ਕਹਿ ਦਿੰਦੇ ਨਾ ਖਾਣ ਵਾਲੇ ਵੜੇ।
ਤੇ ਇਹਦੇ ਵਿੱਚ ਜੋ ਪਾਵਾਂਗੇ ਤੁਸੀਂ ਦੇਖਦੇ ਰਹੋ।
ਇਹਦੇ ਵਿੱਚ ਪਾ ਲਾਂਗੇ ਆਪਾਂ ਨਮਕ। ਉਹਦੇ 'ਚ ਘੱਟ ਪਾਇਆ ਸੀ, ਆਪਾਂ ਪਾਇਆ ਪਹਿਲਾਂ ਨਮਕ, ਕਿਉਂਕਿ ਇਹ ਖਾਣੇ ਆ। ਤੇ ਇਹਦੇ ਵਿੱਚ ਹਲਕਾ ਜਿਹਾ ਨਮਕ ਪਾ ਲਾਂਗੇ, ਥੋੜ੍ਹਾ ਜਿਹਾ ਇਹਦੇ 'ਚ ਕਿਚਨ ਕਿੰਗ ਮਸਾਲਾ ਪਾ ਲਾਂਗੇ, ਥੋੜ੍ਹਾ ਜਿਹਾ ਪਾ ਲਾਂਗੇ ਧਨੀਆ ਜਿਹੜਾ ਪੀਸਿਆ ਹੋਇਆ, ਠੀਕ ਹੈ ਜੀ। ਟੇਸਟ ਅਨੁਸਾਰ ਤੁਸੀਂ ਦੇਗੀ ਮਿਰਚ ਵੀ ਪਾ ਸਕਦੇ ਹੋ, ਦੂਜੀ ਪਾਣੀ ਦੂਜੀ ਵੀ ਪਾ ਲਓ। ਮੈਂ ਤਾਂ ਦੇਖੋ ਹਰੀ ਕੱਟ ਕੇ ਪਾਣੀ ਹੈ। ਤੇ ਇਹਦੇ 'ਚ ਲਸਣ ਅਦਰਕ ਦਾ ਤੇ ਪੇਸਟ ਪਾ ਲੈਣਾ ਪਿਆਜ਼ਾਂ ਦਾ, ਠੀਕ ਹੈ। ਤਿੰਨੋਂ ਮੈਂ ਪੇਸਟ ਬਣਾ ਲਈ, ਸ ਮਸਾਲਾ ਬਣਾਇਆ ਨਾ ਤੇ ਉਹਦੇ 'ਚੋਂ ਹੀ ਕੱਢ ਲਿਆ। ਫਿਰ ਪਾ ਲੈਣੀ ਆਪਾਂ ਕੱਟੀਆਂ ਹੋਈਆਂ ਹਰੀਆਂ ਮਿਰਚਾਂ ਦੋ, ਤੁਹਾਡੇ ਆਪਣੇ ਟੇਸਟ ਅਨੁਸਾਰ ਪਾਣੀਆਂ ਨੇ, ਲਾਲ ਨਹੀਂ ਪਾਣੀ ਹੈਗੀ। ਫਿਰ ਉਸ ਤੋਂ ਬਾਅਦ ਪਾ ਲੈਣਾ ਜੀ ਇਹਦੇ ਵਿੱਚ ਆਪਾਂ ਕੱਟਿਆ ਹੋਇਆ ਧਨੀਆ, ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਰਲਾ ਲੈਣਾ ਤੇ ਇਹਦੇ ਵਿੱਚ ਥੋੜਾ ਜਿਹਾ ਆਪਾਂ ਤੁਸੀਂ ਪਾ ਲਓ ਜਿਹੜਾ ਜੀਰਾ ਪਾਊਡਰ ਹੁੰਦਾ ਨਾ ਜੀ, ਮੇਰੇ ਕੋਲ ਤਾਂ ਐਮ ਡੀ ਐਚ ਦਾ ਪਿਆ, ਅੱਜ ਦੂਜਾ ਨਹੀਂ ਹੈਗਾ ਘਰ ਵਾਲਾ, ਤੇ ਮੈਂ ਐਮ ਡੀ ਐਚ ਵਾਲਾ ਪਾਉਣ ਲੱਗੀ ਹਾਂ। ਆਹ ਦੇਖੋ, ਥੋੜਾ ਜਿਹਾ ਪਾ ਲਓ, ਠੀਕ ਹੈ, ਆਪਣੇ ਟੇਸਟ ਅਨੁਸਾਰ। ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਨਾ ਰਲਾ ਲੈਣਾ। ਆਹ ਦੇਖੋ, ਇੱਦਾਂ ਰਲਾ ਲਾਂਗੇ। ਤੇ ਲਓ ਜੀ, ਆ ਦੇਖੋ ਬੈਟਰ ਤਿਆਰ ਹੋ ਗਿਆ ਨਾ। ਤੇ ਹੁਣ ਜੇਕਰ ਤੁਸੀਂ ਚਾਹੁੰਦੇ ਹੋ ਨਾ ਕਿ ਹਲਕਾ ਜਿਹਾ ਮਤਲਬ ਸੌਫਟ ਸੌਫਟ ਜਿਹੇ ਹੋ ਜਾਣ, ਇਹ ਬਹੁਤ ਸੌਫਟ ਹੋ ਜਾਂਦੇ, ਤੇ ਇੱਕ ਚੁਟਕੀ ਆਪਾਂ ਇਹਦੇ 'ਚ ਬੇਕਿੰਗ ਸੋਡਾ, ਜਿਹਨੂੰ ਮਿੱਠਾ ਸੋਡਾ ਬੋਲਦੇ ਆ, ਠੀਕ ਹੈ ਜੀ, ਉਹ ਵੀ ਤੁਸੀਂ ਪਾ ਲੈਣਾ। ਹੁਣ ਇਹਨੂੰ ਆਪਾਂ ਰਲਾ, ਇਹ ਵੀ ਰਲਾ ਲੈਣਾ ਚੰਗੀ ਤਰ੍ਹਾਂ। ਹੁਣ ਆਪਾਂ ਬਣਾਵਾਂਗੇ ਜੀ ਇਹਦੇ ਖਾਣ ਵਾਲੇ ਵੜੇ। ਤੇ ਇਹ ਤੁਸੀਂ ਨਾਸ਼ਤੇ ਦੇ ਵਿੱਚ ਵੀ ਬਣਾ ਸਕਦੇ ਹੋ, ਜੇਕਰ ਤੁਹਾਡੇ ਬੱਚੇ ਖੁਸ਼ ਹੋ ਕੇ ਖਾਂਦੇ ਆ ਨਾ, ਤਾਂ ਨਾਸ਼ਤੇ 'ਚ ਵੀ ਬਣਾਏ, ਬਹੁਤ ਟੇਸਟੀ ਵੀ ਹੁੰਦਾ ਤੇ ਤਾਕਤ ਵਾਲੀ। ਕਹਿੰਦੇ ਨਾ ਜਿਵੇਂ ਮੂੰਗ ਦੀ ਦਾਲ ਦੀ, ਜਿਵੇਂ ਆਪਾਂ ਬਿਮਾਰ ਹੋਈਏ ਤੇ ਖਿਚੜੀ ਵਗੈਰਾ ਖਾਂਦੇ ਆ, ਇਹਦੀ ਸਬਜ਼ੀ ਤੇ ਇਹ ਵਾਲੇ ਵੜੇ ਬਹੁਤ ਤਾਕਤਵਰ ਹੁੰਦੇ ਆ। ਤੇ ਗਾਇਸ ਜ਼ਰੂਰ ਬਣਾਇਓ ਤੇ ਮੈਨੂੰ ਬਣਾ ਕੇ ਜ਼ਰੂਰ ਦੱਸਿਓ। ਮੈਨੂੰ ਕਮੈਂਟ 'ਚ ਦੱਸਿਆ ਕਰੋ ਕਿ ਕਿੰਨੇ ਬਣਾਏ ਆ ਇਸ ਤਰ੍ਹਾਂ, ਤੇ ਮੈਨੂੰ ਜ਼ਰੂਰ ਦੱਸਿਆ ਕਰੋ, ਠੀਕ ਹੈ ਜੀ। ਹੁਣ ਆਪਾਂ ਦੇਖੋ ਪਾਣੀ ਦਾ ਹੱਥ ਲਾ ਲੈਣਾ ਤੇ ਹੁਣ ਆਪਾਂ ਇਦਾਂ ਛੋਟੇ ਛੋਟੇ ਕਰਕੇ ਬਣਾ ਕੇ ਨਾ ਗੋਲ ਗੋਲ ਜੇ ਇਦਾਂ ਕਰਕੇ ਇਹਦੇ 'ਚ ਵੀ ਪਾ ਲਾਂਗੇ, ਇਹਦੇ 'ਚ ਪਾਵਾਂਗੇ ਇਦਾਂ ਕਰਕੇ ਛੋਟੇ ਛੋਟੇ ਪਾਈ ਜਾਓ, ਜਿਵੇਂ ਆਪਾਂ ਪਕੌੜੇ ਤਲਦੇ ਇੱਦਾਂ ਵੀ ਬਣਾ ਸਕਦੇ ਹੋ, ਠੀਕ ਹੈ। ਜੇਕਰ ਤੁਸੀਂ, ਮੈਂ ਤੁਹਾਨੂੰ ਦੱਸਦੀ ਹਾਂ ਨਾ, ਜਿਵੇਂ ਕਈ ਲੋਕ ਦੂਸਰੇ ਤਰ੍ਹਾਂ ਵੜੇ ਟਾਈਪ ਵੀ ਬਣਾਉਂਦੇ ਆ, ਉਹ ਵੀ ਬਣਾ ਸਕਦੇ ਆ। ਤੇ ਮੂੰਗ ਦੀ ਦਾਲ ਦੀ ਤੁਹਾਨੂੰ ਵੀ ਪਤਾ ਨਾ, ਵੜੀਆਂ ਵੀ ਆਪਾਂ ਤੋੜ ਕੇ ਬਣਾਉਂਦੇ ਹੁੰਦੇ ਆ, ਉਹ ਵੀ ਬਹੁਤ ਟੇਸਟੀ ਬਣਦੀਆਂ ਫਰਾਈ ਕਰਕੇ। ਤੇ ਆਹ ਦੇਖੋ, ਤੁਸੀਂ ਇਹ ਵਾਲਾ ਜ਼ਰੂਰ ਬਣਾਇਓ ਤੇ ਦੱਸਿਓ, ਤੇ ਬਹੁਤ ਟੇਸਟੀ ਖਾਣ 'ਚ ਦੇਖਿਓ ਕਿੰਨਾ ਵਧੀਆ। ਜਿਹੜੀ ਚਟਨੀ ਬਣਾਉਂਗੀ ਇਹਦੇ ਨਾਲ, ਉਹ ਵੀ ਦੇਖਿਓ ਤੁਸੀਂ। ਉੱਦਾਂ ਸਰਵ ਕਰ ਸਕਦੇ, ਜੇਕਰ ਤੁਸੀਂ ਚਾਹੋ ਤੇ ਆਪਣੇ ਮਹਿਮਾਨਾਂ ਨੂੰ ਵੀ ਸਰਵ ਕਰ ਸਕਦੇ ਹੋ, ਠੀਕ ਹੈ। ਇੱਦਾਂ ਬਣਾ ਲਏ। ਜੇਕਰ ਤੁਸੀਂ ਚਾਹੋ ਇਹਨੂੰ ਪੌਣੀ ਦੇ ਨਾਲ ਵੜੇ ਵੀ ਬਣਾ ਕੇ ਦਿਖਾਉਂਦੀ ਹਾਂ ਤੁਹਾਨੂੰ ਮੈਂ। ਆਹ ਦੇਖੋ, ਹੱਥ ਧੋ ਲੈਣੇ ਆਪਣੇ, ਥੋੜਾ ਜਿਹਾ ਹਲਕਾ ਜਿਹਾ ਮੈਂ ਲਾ ਲਿਆ ਜੀ ਇਹਨੂੰ ਪਾਣੀ, ਇੱਦਾਂ ਰੱਖ ਕੇ। ਉਹ ਜਿਵੇਂ ਮੈਂ ਤੁਹਾਨੂੰ ਦੱਸਿਆ ਨਾ ਸਬਜ਼ੀ ਵਾਲੇ ਟਰਾਈ ਮਾਰ ਰਹੀ ਸੀ, ਉਸ ਤਰ੍ਹਾਂ ਵੀ ਇਹਦੇ ਵਿੱਚ ਸੁਰਾਖ ਜਿਹਾ ਕਰਕੇ ਥੋੜਾ ਜਿਹਾ ਨਾ, ਮੇਰੇ ਕੋਲ ਬੈਟਰ ਉਸ ਹਿਸਾਬ ਨਾਲ ਨਹੀਂ ਬਣਾਇਆ ਸੀ ਮੈਂ। ਜੇਕਰ ਪਾਣੀ ਤੁਸੀਂ ਦੇਖ ਕੇ ਸੋਚ ਸਮਝ ਕੇ ਬਿਲਕੁਲ ਤਾਂ ਪਾਇਓ, ਅੰਦਾਜ਼ਾ ਹੋ ਅੰਦਾਜ਼ੇ ਨਾਲ ਪਾਣਾ, ਬਿਲਕੁਲ ਦੇਖ ਕੇ। ਲਓ ਜੀ, ਇਹਨੂੰ ਜ਼ਿਆਦਾ ਤੇਜ਼ ਸੇਕ ਨਹੀਂ ਹੋਣਾ ਚਾਹੀਦਾ, ਮੀਡੀਅਮ ਫਲੇਮ ਕਰਕੇ ਰੱਖਿਓ ਗੈਸ ਦਾ, ਠੀਕ ਹੈ ਜੀ। ਆ ਦੇਖੋ, ਮੰਦੀ ਮੰਦੀ ਆਂਚ ਤੇ ਆਪਾਂ ਬਣਾਉਣਾ, ਚੰਗੀ ਤਰ੍ਹਾਂ ਰਾੜਨਾ, ਰਾੜ ਕੇ ਫਿਰ ਆਪਾਂ ਇਹਨਾਂ ਨੂੰ ਕਰਾਂਗੇ। ਜਦ ਤੱਕ ਇਹ ਸਾਡੇ ਤਿਆਰ ਹੁੰਦੇ ਆ, ਤਦ ਤੱਕ ਆਪਾਂ ਕਰ ਲੈਂਦੇ ਹਾਂ ਸਬਜ਼ੀ ਦੀ ਤਿਆਰੀ। ਉਧਰ ਬਣਾ ਲੈਂਦੀ ਹਾਂ ਮੈਂ ਮਸਾਲਾ।
ਤੇ ਲਓ ਜੀ, ਇਹ ਵਾਲੇ ਪੀ ਵੜੇ ਜਿਹਨੂੰ ਕਹਿ ਦਿੰਦੇ ਆਪਾਂ, ਮੈਂ ਤਾਂ ਵੜੇ ਹੀ ਕਹਿ ਰਹੀ ਹਾਂ ਜੀ, ਮੂੰਗ ਦੀਆਂ ਵੜੀਆਂ, ਠੀਕ ਹੈ। ਮੂੰਗ ਵਾਲੇ ਵੜੇ ਤਿਆਰ ਹੋ ਗਏ ਸਾਡੇ। ਆ ਦੇਖੋ ਜੀ, ਮੈਨੂੰ ਤੇ ਇੰਨੇ ਵੱਲ ਛਲ ਨਹੀਂ ਆਉਂਦੇ ਗੱਲ ਕਰਨੇ ਤੇ, ਪਤਾ ਨਹੀਂ ਲੱਗਦਾ। ਲਓ ਜੀ, ਆ ਦੇਖੋ ਬਣ ਗਏ ਜੀ, ਇੱਦਾਂ ਕਰਕੇ ਬਣ ਕੇ ਹੋ ਗਏ ਤਿਆਰ। ਹੁਣ ਆਪਾਂ ਦੂਜੇ ਵੀ ਬਣਾ ਕੇ ਸਾਰੇ, ਫਿਰ ਆਪਾਂ ਨੂੰ ਇਹਨਾਂ ਨੂੰ ਕਿੱਦਾਂ ਖਾਣਾ ਇਹ ਵੀ ਤੁਹਾਨੂੰ ਮੈਂ ਦੱਸਦੀ ਹਾਂ। ਫਿਰ ਸਬਜ਼ੀ ਬਣਾਉਂਦੇ ਹਾਂ ਆਪਾਂ। ਤੇ ਲਓ ਜੀ, ਇਹ ਵਾਲੇ ਵੜੇ ਵੀ ਹੋ ਗਏ ਨੇ ਤਿਆਰ। ਹੁਣ ਆਪਾਂ ਉੱਧਰ ਬਣਾਉਣ ਲੱਗੇ ਹਾਂ ਸਬਜ਼ੀ। ਇਹ ਖਾਣ ਲਈ ਬਣਾਏ ਨੇ। ਇਹਨੂੰ ਆਪਾਂ ਜਿੱਦਾਂ ਮਰਜ਼ੀ ਨਾ ਆਪਣੀ ਚਟਨੀ ਨਾਲ ਤੁਸੀਂ ਸਰਵ ਕਰ ਲਓ, ਠੀਕ ਹੈ। ਤੇ ਮੈਂ ਤੁਹਾਨੂੰ ਚਟਨੀ ਵੀ ਵੈਸੇ ਬਣਾ ਕੇ ਦਿਖਾਉਂਦੀ ਹਾਂ, ਫਿਰ ਵੀਡੀਓ ਲੰਬਾ ਹੋ ਜਾਂਦਾ, ਫਿਰ ਬਹੁਤ ਸਾਰੇ ਮੇਰੀ ਸਕਿਪ ਕਰਕੇ ਵੀਡੀਓ ਦੇਖਦੇ ਆ। ਤੇ ਇੱਧਰ ਮੈਂ ਕਰ ਲਿਆ ਮਸਾਲਾ, ਤੇਲ ਗਰਮ ਕਰ ਤੇਲ ਗਰਮ ਕਰ ਲਿਆ, ਮਸਾਲਾ ਕਰ ਲਿਆ ਤਿਆਰ। ਦੇਖੋ, ਅਦਰਕ, ਲਸਣ, ਹਰੀਆਂ ਮਿਰਚਾਂ, ਟਮਾਟਰ ਮੈਂ ਵਿੱਚੇ ਪੀਸ ਲਿਆ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਮਸਾਲਾ ਭੁੰਨ ਲਾਂਗੇ ਚੰਗੀ ਤਰ੍ਹਾਂ। ਇਹਨੂੰ ਮਸਾਲੇ ਨੂੰ ਬਹੁਤ ਵਧੀਆ ਤਰੀਕੇ ਨਾਲ, ਜਿਵੇਂ ਨੋਰਮਲ ਆਪਾਂ ਸਬਜ਼ੀਆਂ ਬਣਾਉਂਦੇ ਆ ਨਾ, ਆਲੂ ਮਟਰ ਹੋ ਗਏ, ਪਨੀਰ ਹੋ ਗਿਆ, ਕੁਝ ਵੀ, ਇਦਾਂ ਹੀ ਆਪਾਂ ਮਸਾਲਾ ਭੁੰਨਣਾ ਜੀ। ਇੱਧਰ ਬਣਾਉਣ ਲੱਗੇ, ਮਸਾਲਾ ਭੁੰਨ ਗਿਆ ਸੀਗਾ ਤੇ ਇੱਧਰ ਮੈਂ ਚਟਣੀ ਬਣਾਉਣ ਲੱਗੀ ਆ। ਤੁਸੀਂ ਇਹ ਖਾਸ ਧਿਆਨ ਰੱਖਣਾ, ਜਿਹੜੇ ਬਣਾ ਖਾਣ ਲਈ ਬਣਾਉਣੇ ਆ ਨਾ, ਤੇ ਉਹ ਤੁਸੀਂ ਸੂਜੀ ਪਾ ਲੈਣੀ ਹੈ ਯਾਦ ਨਾਲ। ਤੇ ਇੱਧਰ ਬਣਾਉਣ ਲੱਗੀ ਸੀ ਚਟਣੀ। ਆ ਦੇਖੋ ਜੀ, ਮੈਂ ਪਹਿਲਾਂ ਲੈ ਲਿਆ ਥੋੜਾ ਜਿਹਾ ਹਲਕਾ ਜਿਹਾ ਤੇਲ ਲਿਆ ਤੇ ਮੈਂ ਚਾਰ ਤਿੰਨ ਚਾਰ ਥੋੜੀਆਂ ਨਾ ਲਸਣ ਦੀਆਂ ਪਾ ਲੈਣੀਆਂ। ਇੱਧਰ ਮੈਂ ਟਮਾਟਰ ਕੱਟ ਕੇ ਪਾ ਲਏ ਨੇ। ਹੁਣ ਆਪਾਂ ਦੋ ਕੁ ਪਾ ਲਾਂਗੇ ਇਹਦੇ ਵਿੱਚ ਹਰੀਆਂ ਮਿਰਚਾਂ। ਜੇਕਰ ਤਿੱਖਾ ਪਾਉਂਦੇ ਆ ਤੁਸੀਂ ਜ਼ਿਆਦਾ ਵੀ ਪਾ ਲਓ, ਠੀਕ ਹੈ। ਤੇ ਮੈਂ ਤੇ ਦੋ ਹੀ ਮਿਰਚਾਂ ਹਰੀਆਂ ਪਾਉਣ ਲੱਗੀ ਆ। ਇਹਨਾਂ ਨੂੰ ਥੋੜਾ ਜਿਹਾ ਨਾ ਹਲਕਾ ਜਿਹਾ ਆਪਾਂ ਭੁੰਨ ਲਾਂਗੇ, ਜਿਵੇਂ ਨਾਰਮਲ ਆਪਾਂ ਭੁੰਨਦੇ ਆ ਨਾ, ਇੱਦਾਂ ਭੁੰਨਾਂਗੇ ਇਹਨਾਂ ਨੂੰ। ਤੇ ਲਓ ਜੀ, ਇੱਧਰ ਮਸਾਲਾ ਭੁੱਜ ਗਿਆ ਤੇ ਉੱਧਰ ਦੇਖੋ ਚਟਨੀ ਦਾ ਹੋ ਗਿਆ ਤਿਆਰ। ਇਹ ਠੰਡੀ ਹੁੰਦੀ ਹੈ, ਤਦ ਤੱਕ ਆਪਾਂ ਨਮਕ ਹਲਕਾ ਜਿਹਾ ਪਾਣਾ, ਕਿਉਂਕਿ ਥੋੜਾ ਜਿਹਾ ਆਪਾਂ ਨਮਕ, ਫਿਰ ਥੋੜੀ ਜਿਹੀ ਹਲਦੀ। ਰੈੱਡ ਮਿਰਚਾਂ ਨਹੀਂ ਪਾਉਂਗੀ ਕਿਉਂਕਿ ਮੈਂ ਮਸਾਲੇ 'ਚ ਹਰੀਆਂ ਮਿਰਚਾਂ। ਫਿਰ ਆਪਾਂ 'ਚ ਪਾ ਦਾਂਗੇ ਦੇਗੀ ਮਿਰਚ, ਇਹਦੇ 'ਚ ਪਾ ਦਾਂਗੇ ਪਿਸਾ ਹੋਇਆ ਧਨੀਆ, ਗਰਮ ਮਸਾਲਾ ਤੇ ਕਿਚਨ ਕਿੰਗ ਮਸਾਲਾ ਪਾ ਕੇ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ ਮਸਾਲੇ ਨੂੰ। ਜਿਵੇਂ ਨਾਰਮਲ ਆਪਾਂ ਭੁੰਨਦੇ ਆ ਨਾ, ਇੱਦਾਂ ਚੰਗੀ ਤਰ੍ਹਾਂ ਭੁੰਨ ਲੈਣਾ। ਥੋੜਾ ਜਿਹਾ ਪਾ ਲਾਂਗੇ ਆਪਾਂ ਪਾਣੀ, ਕਿਉਂਕਿ ਅੱਜ ਕੱਲ੍ਹ ਨਾ ਮੈਂ ਤੇਲ ਬਹੁਤ ਘੱਟ ਯੂਜ਼ ਕਰ ਰਹੀ ਹਾਂ। ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਜਿਵੇਂ ਮਸਾਲੇ ਨਾਰਮਲ ਭੁੰਨਦੇ ਆ ਨਾ, ਇੱਦਾਂ ਭੁੰਨ ਲੈਣਾ, ਠੀਕ ਹੈ ਜੀ। ਤੇ ਇੱਧਰ ਆਪਣੀ ਚਟਨੀ ਹੋ ਗਈ ਤਿਆਰ। ਆ ਦੇਖੋ ਜੀ, ਇਹਦੇ ਤੋਂ ਆਪਾਂ ਛਿਲਕਾ ਜਿਹੜਾ ਹੁੰਦਾ ਨਾ ਟਮਾਟਰ ਦਾ, ਆ ਦੇਖੋ ਛਿਲਕਾ ਤਾਰ ਦਾਂਗੇ ਹੁਣ ਆਪਾਂ, ਗਲ ਜਾਂਦਾ ਹੈ ਛਿਲਕਾ। ਆ ਦੇਖੋ, ਅੱਛਾ ਗਰਮ ਹਾਲੇ। ਤੇ ਲਓ ਜੀ, ਮਸਾਲਾ ਭੁੱਜ ਗਿਆ। ਹੁਣ ਆਪਾਂ ਉਸੇ ਤਰੀਕੇ ਨਾਲ ਹੀ ਜਿਵੇਂ ਸਬਜ਼ੀ ਬਣਾਉਂਦੇ ਆ ਨਾ, ਉਸ ਤਰ੍ਹਾਂ ਆਪਾਂ ਥੋੜਾ ਜਿਹਾ ਚ ਪਾਣੀ ਪਾ ਦੇਣਾ। ਪਾਣੀ ਥੋੜਾ ਜ਼ਿਆਦਾ ਹੀ ਪਾਇਓ, ਕਿਉਂਕਿ ਜਿਹੜੇ ਇਹ ਵਾਲੇ ਆ ਨਾ ਵੜੇ ਹਨਾ, ਇਹ ਪਾਣੀ ਸੌਖਤ ਕਰ ਲੈਂਦੇ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਪਾਣੀ ਨੂੰ ਰਝਾ ਲਾਂਗੇ, ਠੀਕ ਹੈ ਜੀ। ਪਾਣੀ ਪਾ ਦਿੱਤਾ ਆਪਾਂ, ਹੁਣ ਰਿੱਝ ਲੈਣ ਦੇ ਇਹਨੂੰ। ਇੱਧਰ ਬਣਾ ਲੈਣੇ ਆਪਾਂ ਜਦ ਤੱਕ ਚਟਣੀ। ਚਟਣੀ ਦੇ ਵਿੱਚ ਆਹ ਦੇਖੋ ਜੀ, ਪਾ ਲੈਂਦੇ ਆਪਾਂ ਹਰਾ ਧਨੀਆ ਕੱਟਿਆ ਹੋਇਆ, ਠੀਕ ਹੈ ਜੀ, ਹਰਾ ਧਨੀਆ ਪਾ ਲੈਣਾ। ਫਿਰ ਇਹਦੇ ਵਿੱਚ ਹੀ ਆਪਾਂ ਜਿਹੜਾ ਇਹ ਵਾਲਾ ਭੁੰਨਿਆ ਨਾ ਸਾਰਾ ਕੁਝ, ਇਹ ਵਿੱਚ ਹੀ ਪਾ ਦਿੰਦੇ ਆ।
ਤੇ ਲੋ ਜੀ, ਜਦ ਤੱਕ ਸਾਡੀ ਆ ਸਬਜ਼ੀ ਪਾਣੀ ਰਿੱਝਦਾ, ਆ ਦੇਖੋ, ਚਟਨੀ ਵਾਸਤੇ ਮੈਂ ਦੱਸਿਆ ਨਾ ਤੁਹਾਨੂੰ, ਇਹਦੇ ਵਿੱਚ ਪਾ ਲੈਣਾ ਥੋੜਾ ਜਿਹਾ ਖੋਪੇ ਦੀਆਂ ਗਿਰੀਆਂ, ਠੀਕ ਹੈ ਜੀ। ਥੋੜੀ ਜਿਹੀ ਪਾਵਾਂਗੇ ਇਹਦੇ ਚ ਆਪਾਂ ਕਾਲੀ ਮਿਰਚ, ਇਹ ਵੀ ਬਹੁਤ ਸਵਾਦ ਹੁੰਦੀ ਏ। ਤੇ ਇਹਦੇ 'ਚ ਥੋੜਾ ਜਿਹਾ ਪਾਣਾ ਤੁਸੀਂ ਕਾਲਾ ਨਮਕ ਪਾਣਾ ਹਲਕਾ ਜਿਹਾ, ਠੀਕ ਹੈ। ਫਿਰ ਉਸ ਤੋਂ ਬਾਅਦ ਪਾਵਾਂਗੇ ਆਪਾਂ ਇਹਦੇ ਵਿੱਚ, ਤੇ ਲੋ ਗਾਇਜ਼, ਇਹਦੇ ਵਿੱਚ ਪਾ ਲੈਣੇ ਆਪਾਂ ਜਿਹੜੇ ਭੁੱਜੇ ਛੋਲੇ ਆਉਂਦੇ ਆ ਨਾ, ਉਹ ਪਾ ਲੈਣੇ ਤੁਸੀਂ, ਠੀਕ ਹੈ। ਤੇ ਲਓ ਜੀ, ਹਲਕਾ ਜਿਹਾ ਪਾ ਲੈਣਾ ਆਪਾਂ ਇਹਦੇ ਵਿੱਚ ਪਾਣੀ, ਜ਼ਿਆਦਾ ਨਹੀਂ ਪਾਣਾ ਹੈਗਾ, ਠੀਕ ਹੈ। ਜੇਕਰ ਤੁਸੀਂ ਚਾਹੋ ਨਾ, ਮੂੰਗਫਲੀ ਦੀਆਂ ਗਿਰੀਆਂ ਆਉਂਦੀਆਂ ਨੇ ਨਾ, ਸੌਰੀ, ਦੇਖ ਲਓ ਅਸਰ ਦੀ ਕਿੱਥੇ ਗਿਆ ਢੱਕਣ, इसको तो लगा दूं, क्या हो गया है मुझको। लो ਜੀ, ਹੁਣ ਆਪਾਂ ਇਹ ਵਾਲੀ ਚਟਨੀ ਪੀਸ ਲੈਂਦੇ। ਤੇ ਲੋ ਜੀ, ਇੱਧਰ ਚਟਨੀ ਪੀਸ ਕੇ ਹੋ ਗਈ ਤਿਆਰ। ਇਹ ਵਾਲੀ ਤੁਸੀਂ ਚਟਨੀ ਇਹਦੇ ਨਾਲ ਇਹ ਮੈਂ ਕੱਢ ਲੈਣੀ ਹੈ ਇਹਦੇ ਵਿੱਚ, ਠੀਕ ਹੈ। ਸਾਡਾ ਰਿੱਝ ਗਿਆ ਬਹੁਤ ਵਧੀਆ ਤਰੀਕੇ ਨਾਲ, ਠੀਕ ਹੈ। ਕੱਚਾ ਪਾਣੀ ਹੁਣ ਪਾਣੀ 'ਚ। ਹੁਣ ਆਪਾਂ ਇਹੀ ਸਾਰੇ ਇਹਦੇ 'ਚ ਵੜੇ ਇਹਦੇ ਵਿੱਚ ਪਾ ਦਾਂਗੇ। ਆ ਦੇਖੋ ਜੀ, ਠੀਕ ਹੈ ਜੀ। ਆ ਦੇਖੋ, ਇਹਨੂੰ ਇੱਕ ਦੋ ਉਬਾਲਾ ਹੀ ਦਵਾਣਾ, ਜਿਵੇਂ ਮੈਂ ਪਿਛਲੀ ਵੀਡੀਓ 'ਚ ਦੱਸਿਆ ਸੀ ਤੁਹਾਨੂੰ। ਇਸ ਤਰ੍ਹਾਂ ਬਣ ਕੇ ਹੋ ਜਾਣਗੇ ਤਿਆਰ। ਤੇ ਇਹਦੇ ਵਿੱਚ ਥੋੜਾ ਜਿਹਾ ਤੁਸੀਂ ਬਾਅਦ 'ਚ ਜੋ ਟੇਸਟ ਅਨੁਸਾਰ ਗਰਮ ਮਸਾਲਾ ਪਾਣਾ ਪਾ ਸਕਦੇ ਹੋ। ਤੇ ਦੇਖੋ, ਬਣ ਕੇ ਵੜੇ ਹੋ ਗਏ ਸਾਡੇ ਤਿਆਰ। ਤੇ ਉੱਧਰ ਆਪਾਂ ਬਣਾ ਲੈਂਦੇ ਹਾਂ ਹੁਣ ਆਪਣੇ ਵੜੇ ਖਾਣ ਵਾਲੇ ਜਿਹੜੇ ਮੈਂ ਬਣਾਏ ਆ ਨਾ, ਉਹ ਦੇਖੋ। ਤੇ ਲਓ ਜੀ, ਇੱਧਰ ਆਪਾਂ ਕਰ ਲੈਂਦੇ ਹਾਂ ਹੁਣ ਆਪਾਂ ਜਿਹੜੀ ਚਟਣੀ ਬਣਾਈ ਹੈ ਨਾ, ਆ ਦੇਖੋ ਜੀ, ਇੱਧਰ ਬਣਾਏ ਆਪਾਂ ਜਿਹੜੇ ਵੜੇ ਖਾਣ ਵਾਸਤੇ, ਇਹ ਬਹੁਤ ਸਵਾਦ ਹੁੰਦੇ ਨੇ। ਆ ਦੇਖੋ, ਤੁਹਾਨੂੰ ਮੈਂ ਵਿੱਚੋਂ ਤੋੜ ਕੇ ਵੀ ਦਿਖਾਉਂਦੀ ਹਾਂ। ਦੇਖੋ, ਇੱਕਦਮ ਸੌਫਟ ਸੌਫਟ ਬਹੁਤ ਵਧੀਆ ਬਣਦੇ ਆ। ਤੇ ਹੁਣ ਆਪਾਂ ਚਟਨੀ ਨਾਲ ਇਹਨੂੰ ਸਰਵ ਕਰਾਂਗੇ। ਚਟਨੀ ਤੁਸੀਂ ਆਪਣੇ ਟੇਸਟ ਅਨੁਸਾਰ ਜਿੰਨੀ ਲੈਣੀ ਹੈ ਲੈ ਸਕਦੇ ਹੋ ਜੀ। ਇੱਦਾਂ ਕਰਕੇ ਹੁਣ ਆਪਾਂ ਇਹਨਾਂ ਨੂੰ ਇਹਦੇ ਨਾਲ ਖਾ ਕੇ ਦੇਖਿਓ ਤੁਸੀਂ, ਬਹੁਤ ਸਵਾਦ। ਤੇ ਇੱਧਰ ਆਪਾਂ ਜਿਹੜੀ ਸਬਜ਼ੀ ਬਣਾਈ ਹੈ, ਉਹ ਵੀ ਸੱਚੀ ਪੁੱਛੋ ਬਹੁਤ ਸਵਾਦ, ਇੱਕ ਰੇਜਾ ਆ ਗਿਆ। ਤੇ ਹੁਣ ਆਪਾਂ ਕਰਦੇ ਹਾਂ ਸਬਜ਼ੀ ਨੂੰ ਬੰਦ, ਤੇ ਬਾਕੀ ਮਿਲਦੇ ਆ ਤੁਹਾਨੂੰ ਨਵੇਂ ਵਲੌਗ ਵਿੱਚ। ਇਹ ਵਾਲੀ ਰੈਸਪੀ ਬਹੁਤ ਵਧੀਆ, ਤੁਸੀਂ ਬਣਾਇਓ, ਨਾਸ਼ਤੇ ਵਿੱਚ ਵੀ ਬਣਾ ਸਕਦੇ ਹੋ, ਠੀਕ ਹੈ ਜੀ। ਤੇ ਮੇਰੇ ਚੈਨਲ ਨੂੰ ਇੰਨਾ ਪਿਆਰ ਦੇਣ ਲਈ ਤੁਹਾਡਾ ਦਿਲੋਂ ਸ਼ੁਕਰੀਆ। ਵਾਹਿਗੁਰੂ ਤੁਹਾਨੂੰ ਹਮੇਸ਼ਾ ਖੁਸ਼ ਰਹੋ ਤੇ ਚੜ੍ਹਦੀ ਕਲਾ 'ਚ ਰਹੋ। ਤੇ ਆਹ ਵਾਲੀ ਸਬਜ਼ੀ ਵੀ ਖਾਓ, ਵੜੇ ਵੀ ਬਣਾ ਕੇ ਖਾਓ। ਮੂੰਗ ਦੇ ਦਾਲ ਸਭ ਤੋਂ ਤਾਕਤਵਰ। ਇਹ ਵਾਲੀ ਸਬਜ਼ੀ ਤੇ ਵੜੇ ਆਪਣੇ ਬੱਚਿਆਂ ਨੂੰ ਖਵਾਓ। ਬਾਏ ਬਾਏ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਬਹੁਤ ਸਾਰਾ ਪਿਆਰ ਦੇਣ ਲਈ ਬਹੁਤ ਸਾਰਾ ਧੰਨਵਾਦ।